ਹਾਂਜੀ, ਅੱਜ ਦੀ BREAKING NEWS, ਗੁਰਲੀਨ ਦੇ ਘਰੋਂ ਆਈ ਖੁਸ਼ਖਬਰੀ। ਗੁਰਲੀਨ ਨੇ ਦਿੱਤੀ ਸਾਰਿਆਂ ਨੂੰ ਖੁਸ਼ਖਬਰੀ, ਡਾਕਟਰਾਂ ਨੇ ਭੇਜੀ ਖੁਸ਼ਖਬਰੀ ਵਾਲੀ ਰਿਪੋਰਟ। ਹਾਂਜੀ, ਕੀ ਹੈ ਖੁਸ਼ੀ ਦੀ ਗੱਲ? ਗੁਰਲੀਨ ਕੀ ਬਣ ਸਕਦੀ ਏ ਜਲਦੀ ਹੀ ਮਾਂ ਜਾਂ ਫਿਰ ਕੋਈ ਹੋਰ ਹੈ ਖੁਸ਼ਖਬਰੀ? ਹਾਂਜੀ, ਜਾਣਨ ਲਈ ਸਾਡੇ ਚੈਨਲ ਤੇ ਬਣੇ ਰਹੋ ਅਤੇ ਦੇਖੋ ਪੂਰੀ ਜਾਣਕਾਰੀ ਅਤੇ ਜਾਣੋ ਇਸ ਵੀਡੀਓ ਦਾ ਪੂਰਾ ਸੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸੋਸ਼ਲ ਮੀਡੀਆ ਅਪਡੇਟ ਉੱਤੇ, ਜਿੱਥੇ ਅਸੀਂ ਲਿਆਉਂਦੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਭ ਤੋਂ ਟ੍ਰੈਂਡਿੰਗ ਖਬਰਾਂ ਅਤੇ ਸਭ ਤੋਂ ਸੱਚੀਆਂ। ਗੁਰਲੀਨ ਵੱਲੋਂ ਆ ਸਕਦੀ ਏ ਵੱਡੀ ਖੁਸ਼ਖਬਰੀ, ਇਸ ਪਿੱਛੇ ਕੀ ਹੈ ਵੱਡਾ ਰਾਜ਼? ਕੀ ਗੁਰਲੀਨ ਜਲਦੀ ਹੀ ਬਣ ਸਕਦੀ ਏ ਮਾਂ? ਆਜੋ ਜਾਣੋ। ਦੋਸਤੋ, ਸੋਸ਼ਲ ਮੀਡੀਆ ਤੇ ਇਸ ਸਮੇਂ ਇੱਕ ਬਹੁਤ ਹੀ ਖੁਸ਼ਖਬਰੀ ਭਰੀ ਖਬਰ ਚੱਲ ਰਹੀ ਏ। ਮਸ਼ਹੂਰ ਚਿਹਰਾ ਗੁਰਲੀਨ ਨੂੰ ਲੈ ਕੇ ਚਰਚਾ ਹੈ ਕਿ ਉਹ ਜਲਦੀ ਹੀ ਮਾਂ ਬਣ ਸਕਦੀ ਏ। ਦੱਸਿਆ ਜਾ ਰਿਹਾ ਹੈ ਕਿ ਡਾਕਟਰਾਂ ਵੱਲੋਂ ਆਈ ਇੱਕ ਮੈਡੀਕਲ ਰਿਪੋਰਟ ਵਿੱਚ ਖੁਸ਼ਖਬਰੀ ਮਿਲੀ ਏ, ਜਿਸ ਤੋਂ ਬਾਅਦ ਗੁਰਲੀਨ ਦੇ ਨਜ਼ਦੀਕੀ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ ਏ। ਹਾਲਾਂਕਿ ਅਜੇ ਤੱਕ ਗੁਰਲੀਨ ਵੱਲੋਂ ਕੋਈ ਵੀ ਆਫੀਸ਼ੀਅਲ ਪੁਸ਼ਟੀ ਸਾਹਮਣੇ ਨਹੀਂ ਆਈ, ਪਰ ਸੋਸ਼ਲ ਮੀਡੀਆ ਤੇ ਇਹ ਖਬਰ ਕਾਫੀ ਜ਼ੋਰਾਂ ਸ਼ੋਰਾਂ ਨਾਲ ਵਾਇਰਲ ਹੋ ਰਹੀ ਏ। ਫੈਨਸ ਦੇ ਰਿਐਕਸ਼ਨ ਵੀ ਬਹੁਤ ਵਧੀਆ ਆ ਰਹੇ ਹਨ। ਖਬਰ ਸਾਹਮਣੇ ਆਉਂਦੇ ਹੀ ਫੈਨਸ ਵੱਲੋਂ ਵਧਾਈਆਂ ਅਤੇ ਦੁਆਵਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਏ। ਕੋਈ ਲਿਖ ਰਿਹਾ ਏ, ਰੱਬ ਕਰਕੇ ਸਭ ਕੁਝ ਠੀਕ ਰਹੇ, ਗੁਰਲੀਨ ਦੀ ਜ਼ਿੰਦਗੀ 'ਚ ਨਵਾਂ ਚੈਪਟਰ ਸ਼ੁਰੂ ਹੋਣ ਵਾਲਾ ਏ। ਸੱਚਾਈ ਕੀ ਏ? ਫਿਲਹਾਲ ਇਹ ਖਬਰ ਸੋਸ਼ਲ ਮੀਡੀਆ ਅਤੇ ਰਿਪੋਰਟਰਾਂ ਤੋਂ ਆਧਾਰਿਤ ਏ। ਜਿਵੇਂ ਹੀ ਗੁਰਲੀਨ ਵੱਲੋਂ ਕੋਈ ਆਫੀਸ਼ੀਅਲੀ ਐਲਾਨ ਹੁੰਦਾ ਏ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਕਰਾਂਗੇ ਸਿਰਫ ਸੋਸ਼ਲ ਮੀਡੀਆ ਅਪਡੇਟ ਉੱਤੇ। ਦੋਸਤੋ, ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ ਕਿ ਗੁਰਲੀਨ ਇੰਨੀ ਜਲਦੀ ਮਾਂ ਬਣ ਸਕਦੀ ਏ ਜਾਂ ਫਿਰ ਕੋਈ ਹੋਰ ਖੁਸ਼ਖਬਰੀ ਹੋ ਸਕਦੀ ਏ, ਜਾਂ ਕੋਈ ਡਾਕਟਰਾਂ ਵੱਲੋਂ ਹੋਈ ਮਿਸਟੇਕ ਕਰਕੇ ਆਹ ਗੱਲ ਅਫਵਾਹ ਬਣ ਗਈ? ਦੋਸਤੋ, ਕਮੈਂਟ ਕਰਕੇ ਜਰੂਰ ਦੱਸੋ ਅਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਿਲਦੀਆਂ ਨੇ ਤੁਹਾਨੂੰ ਸਭ ਤੋਂ ਇੰਟਰਸਟਿੰਗ ਅਤੇ ਟ੍ਰੈਂਡਿੰਗ ਖਬਰਾਂ ਸਿਰਫ ਸੋਸ਼ਲ ਮੀਡੀਆ ਅਪਡੇਟ ਉੱਤੇ। ਮਿਲਦੇ ਹਾਂ ਇਹੋ ਜਿਹੀ ਹੋਰ ਖਬਰ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।